ਜੀ।
ਬਲਕਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਦੋਨਾ ਮੱਤੜ ਗਜਨੀ ਵਾਲਾ ਜੀ।
ਬਲਕਾਰ ਸਿੰਘ ਜੀ, ਜਿਹੜਾ ਸਤਲੁਜ ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ, ਕੀ ਹਾਲਾਤ ਕੀ ਨੇ ਮੌਕੇ ਦੇ?
ਹੁਣ ਤਾਂ ਸਾਨੂੰ ਬੜਾ ਮਾੜਾ ਹੀ ਹਾਲਾਤ ਦਿਸਦੇ ਪਏ, ਪਾਣੀ ਬਹੁਤ ਵਧਿਆ ਜਾਂਦਾ ਹੈ ਜੀ ਪਾਣੀ, ਤੇ ਫਸਲਾਂ ਪਾਰ ਹੈਗੀਆਂ ਨੇ, ਕੁਛ ਦਾ ਵਿੱਚ ਪਾਣੀ ਪੈ ਗਿਆ ਹੈ ਝੋਨਿਆਂ ਵਿੱਚ, ਤੇ ਬਹੁਤ ਜ਼ਿਆਦਾ ਪੁਲ ਦੀ ਮੰਗ ਹੈ ਸਾਡੀ, ਕੋਈ ਸਰਕਾਰ ਪੁਲ ਦਾ ਨਹੀਂ ਕਰ ਰਹੀ ਜੀ।
ਕਿੰਨਾ ਕੁ ਏਰੀਆ ਦਰਿਆ ਤੋਂ ਪਾਰ ਹੈਗਾ ਜੀ?
ਪਾਰ ਦਾ 2000 ਕਿੱਲਾ ਜੀ।
2000 ਕਿੱਲਾ ਹੈਗਾ?
ਹਾਂਜੀ, 2000 ਕਿੱਲਾ ਜੀ।
ਪਾਰ ਦਰਿਆ ਤੋਂ ਪਾਰ ਫਸਲ ਕੀ ਕੀ ਗਈ ਹੈ ਜੀ?
ਫਸਲ ਝੋਨਾ ਹੈ, ਕੋਈ ਸਬਜ਼ੀਆਂ ਲਾਈਆਂ ਨੇ, ਅਰਬੀ ਏ, ਸਾਰੀ ਸਬਜ਼ੀ ਬਹੁਤ ਕੁਛ ਹੈਗਾ ਜੀ।
ਜੰਗੀਰ ਸਿੰਘ।
ਪਿੰਡ ਕਿਹੜਾ ਜੀ?
ਦੋਨਾ ਮੱਤੜ।
ਬਾਬਾ ਜੀ, ਦਰਿਆ 'ਚ ਦਾ ਕੀ ਹਾਲਾਤ ਨੇ ਪਾਣੀ ਦੇ?
ਪਾਣੀ ਬੜਾ ਜ਼ਿਆਦਾ ਖਰਾਬ ਹੈ।
ਬਹੁਤ ਆ ਰਿਹਾ। ਫਸਲਾਂ ਕੋਈ ਪਾਰ ਡੁੱਬੀਆਂ ਕਿ ਨਹੀਂ?
ਨਹੀਂ, ਡੁੱਬ ਗਈਆਂ।
ਡੁੱਬ ਗਈਆਂ। ਪਾਣੀ ਅੱਜ ਮਤਲਬ ਵੀ ਪਾਣੀ ਪੈਣਾ ਸ਼ੁਰੂ ਹੋ ਗਿਆ ਫਸਲਾਂ 'ਚ।
ਫਸਲਾਂ 'ਚ ਪੈ ਗਿਆ।
ਕੀ ਕੀ ਫਸਲ ਹੈਗਾ ਦਰਿਆ ਤੋਂ ਪਾਰ?
ਝੋਨਾ, ਭਿੰਡੀ, ਤੋਰੀ, ਬੈਂਗਣੀ ਬੈਂਗਣੀ, ਸਭ।
ਸਬਜ਼ੀਆਂ ਵੀ ਹੈਗੀਆਂ ਪਾਰ ਹੈ? ਗਾਜਰਾਂ ਵਗੈਰਾ ਡੁੱਬ ਗਈਆਂ?
ਸਭ ਕੁਝ ਡੁੱਬ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਆਹ ਮੰਗ ਸਾਡੀ ਜੀ, ਪੁਲ ਪੈ ਜਾਏ।
ਪੁਲ ਬਣਾ ਦਿੱਤੀ ਜਾਵੇ। ਜੀ, ਕੀ ਨਾਂ ਆਪਣਾ ਜੀ?
ਹਾਂਜੀ।
ਕੀ ਨਾਂ ਕੀ ਤੁਹਾਡਾ ਜੀ?
ਵੀਰੋ ਬੀਬੀ।
ਪਿੰਡ ਕਿਹੜਾ ਜੀ?
ਗਜਨੀ ਮੱਤੜ।
ਗਜਨੀ ਵਾਲਾ।
ਹਾਂਜੀ।
ਇਹ ਦਰਿਆ 'ਚ ਪਾਣੀ ਕਿੰਨਾ ਕੁ ਹੋਇਆ ਜੀ?
ਬਹੁਤ ਪਾਣੀ ਹੈ, ਹੱਥ ਨਹੀਂ ਟੱਪਿਆ ਜਾਂਦਾ, ਬੇੜਾ ਲੁੜ੍ਹ ਜਾਂਦਾ, ਮਸੇ ਕਾਬੂ ਆਉਂਦਾ ਹੈ।
ਮਸੇ ਕਾਬੂ ਆਉਂਦਾ ਜੀ।
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਆਹ ਪੁਲ ਦੀ ਮੰਗ ਕਰ ਰਹੇ ਸੀ।
ਪੁਲ ਦੀ ਬਣਾ ਦਿੱਤੀ ਜਾਵੇ।
ਹਾਂਜੀ।
ਆਪਣਾ ਜੀ।
ਬਲਕਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਦੋਨਾ ਮੱਤੜ ਗਜਨੀ ਵਾਲਾ ਜੀ।
ਬਲਕਾਰ ਸਿੰਘ ਜੀ, ਜਿਹੜਾ ਸਤਲੁਜ ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ, ਕੀ ਹਾਲਾਤ ਕੀ ਨੇ ਮੌਕੇ ਦੇ?
ਹੁਣ ਤਾਂ ਸਾਨੂੰ ਬੜਾ ਮਾੜਾ ਹੀ ਹਾਲਾਤ ਦਿਸਦੇ ਪਏ, ਪਾਣੀ ਬਹੁਤ ਵਧਿਆ ਜਾਂਦਾ ਹੈ ਜੀ ਪਾਣੀ, ਤੇ ਫਸਲਾਂ ਪਾਰ ਹੈਗੀਆਂ ਨੇ, ਕੁਛ ਦਾ ਵਿੱਚ ਪਾਣੀ ਪੈ ਗਿਆ ਹੈ ਝੋਨਿਆਂ ਵਿੱਚ, ਤੇ ਬਹੁਤ ਜ਼ਿਆਦਾ ਪੁਲ ਦੀ ਮੰਗ ਹੈ ਸਾਡੀ, ਕੋਈ ਸਰਕਾਰ ਪੁਲ ਦਾ ਨਹੀਂ ਕਰ ਰਹੀ ਜੀ।
ਕਿੰਨਾ ਕੁ ਏਰੀਆ ਦਰਿਆ ਤੋਂ ਪਾਰ ਹੈਗਾ ਜੀ?
ਪਾਰ ਦਾ 2000 ਕਿੱਲਾ ਜੀ।
2000 ਕਿੱਲਾ ਹੈਗਾ?
ਹਾਂਜੀ, 2000 ਕਿੱਲਾ ਜੀ।
ਪਾਰ ਦਰਿਆ ਤੋਂ ਪਾਰ ਫਸਲ ਕੀ ਕੀ ਗਈ ਹੈ ਜੀ?
ਫਸਲ ਝੋਨਾ ਹੈ, ਕੋਈ ਸਬਜ਼ੀਆਂ ਲਾਈਆਂ ਨੇ, ਅਰਬੀ ਏ, ਸਾਰੀ ਸਬਜ਼ੀ ਬਹੁਤ ਕੁਛ ਹੈਗਾ ਜੀ।
ਜੰਗੀਰ ਸਿੰਘ।
ਪਿੰਡ ਕਿਹੜਾ ਜੀ?
ਦੋਨਾ ਮੱਤੜ।
ਬਾਬਾ ਜੀ, ਦਰਿਆ 'ਚ ਦਾ ਕੀ ਹਾਲਾਤ ਨੇ ਪਾਣੀ ਦੇ?
ਪਾਣੀ ਬੜਾ ਜ਼ਿਆਦਾ ਖਰਾਬ ਹੈ।
ਬਹੁਤ ਆ ਰਿਹਾ। ਫਸਲਾਂ ਕੋਈ ਪਾਰ ਡੁੱਬੀਆਂ ਕਿ ਨਹੀਂ?
ਨਹੀਂ, ਡੁੱਬ ਗਈਆਂ।
ਡੁੱਬ ਗਈਆਂ। ਪਾਣੀ ਅੱਜ ਮਤਲਬ ਵੀ ਪਾਣੀ ਪੈਣਾ ਸ਼ੁਰੂ ਹੋ ਗਿਆ ਫਸਲਾਂ 'ਚ।
ਫਸਲਾਂ 'ਚ ਪੈ ਗਿਆ।
ਕੀ ਕੀ ਫਸਲ ਹੈਗਾ ਦਰਿਆ ਤੋਂ ਪਾਰ?
ਝੋਨਾ, ਭਿੰਡੀ, ਤੋਰੀ, ਬੈਂਗਣੀ ਬੈਂਗਣੀ, ਸਭ।
ਸਬਜ਼ੀਆਂ ਵੀ ਹੈਗੀਆਂ ਪਾਰ ਹੈ? ਗਾਜਰਾਂ ਵਗੈਰਾ ਡੁੱਬ ਗਈਆਂ?
ਸਭ ਕੁਝ ਡੁੱਬ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਆਹ ਮੰਗ ਸਾਡੀ ਜੀ, ਪੁਲ ਪੈ ਜਾਏ।
ਪੁਲ ਬਣਾ ਦਿੱਤੀ ਜਾਵੇ। ਜੀ, ਕੀ ਨਾਂ ਆਪਣਾ ਜੀ?
ਹਾਂਜੀ।
ਕੀ ਨਾਂ ਕੀ ਤੁਹਾਡਾ ਜੀ?
ਵੀਰੋ ਬੀਬੀ।
ਪਿੰਡ ਕਿਹੜਾ ਜੀ?
ਗਜਨੀ ਮੱਤੜ।
ਗਜਨੀ ਵਾਲਾ।
ਹਾਂਜੀ।
ਇਹ ਦਰਿਆ 'ਚ ਪਾਣੀ ਕਿੰਨਾ ਕੁ ਹੋਇਆ ਜੀ?
ਬਹੁਤ ਪਾਣੀ ਹੈ, ਹੱਥ ਨਹੀਂ ਟੱਪਿਆ ਜਾਂਦਾ, ਬੇੜਾ ਲੁੜ੍ਹ ਜਾਂਦਾ, ਮਸੇ ਕਾਬੂ ਆਉਂਦਾ ਹੈ।
ਮਸੇ ਕਾਬੂ ਆਉਂਦਾ ਜੀ।
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਆਹ ਪੁਲ ਦੀ ਮੰਗ ਕਰ ਰਹੇ ਸੀ।
ਪੁਲ ਦੀ ਬਣਾ ਦਿੱਤੀ ਜਾਵੇ।
ਹਾਂਜੀ।